ਬਾਈ ਜੀ ਸਮਾਂ ਲੱਗ ਗਿਆ 19:75। ਜਾਨ ਜਾਨ ਬੰਗਾਂ ਛਣਕਾ ਕੇ ਮਿੱਤਰਾਂ ਦਾ ਨਾਂ ਪੁੱਛਦੀ। ਇਹ ਆ ਬਾਈ ਜੀ ਸਮੇਲ ਚੱਲ ਰਿਹਾ ਪਿੰਡ ਰਾਮਪੁਰ ਦੇ ਵਿੱਚ, 6 ਜਨਵਰੀ 2026 ਲੱਗਿਆ ਹੋਇਆ ਮੇਲਾ, ਪਹੁੰਚੀ ਹੋਈ ਸਿਖਰ ਤੇ ਖੇਡ। ਆ ਗਈ ਬਈ। ਅਪ 19 ਸੈਕਿੰਡ 91 ਪੁਆਇੰਟ ਆ ਬਾਈ ਜੀ ਸਮਾਂ, 19:91। ਇਹ ਉੱਪਰਲੇ ਪਾਸੇ ਬਾਈ ਜੀ ਭੱਜਿਆ ਬਾਈ ਜੱਗੂ ਹੋਣਾਂ ਦਾ ਪਰਮ ਆਨੰਦਪੁਰ, ਹੈਪੀ ਮੁੰਡੀਆਂ, ਹਰਸ਼ ਮੁੰਡੀਆਂ ਜਿਹੜਾ ਆਪਣੇ ਵੱਲ ਭੱਜਿਆ ਵਾ। ਤੇ ਪਰਲੇ ਪਾਸੇ ਗੁਰਵਿੰਦਰ ਹੋਣੀਂ ਸੇਹ ਵਾਲੇ, ਗੁਰਸ਼ਰਨ ਅਟਾਲਾ, ਚੈਨ ਅਟਾਲਾ, ਗੋਲੂ ਜੋਧਾ, ਸੁੱਖਾ ਨਾਗਰਾ, ਰਣਜੀਤ ਸਿੰਘ ਜੀ ਸੋਤਾ ਬਾੜੀਆਂ, ਚੈਂਪੀਅਨ ਜੱਟ ਭੱਜਦਾ। ਤੇ ਸਾਈਕਲ ਆ ਸ਼ਿਫਟ ਦਾ ਬਾਈ ਜੀ ਹੁਣ ਇਹਨਾਂ ਕੋਲੇ ਆ ਗਿਆ ਸਾਈਕਲ। ਤੇ ਹੁਣ ਦੇਖਦੇ ਆ ਟੱਕਰ ਕਿੱਥੇ ਜੁੜਦੀ ਆ। ਆ ਗਈ ਬਾਈ। ਨਾ, ਨਾ, ਇਹਦੇ ਮਗਰ ਨਹੀਂ ਦੇਖਣਾ, ਬਹੁਤਾ ਫਰਕ ਪੈ ਜੂ। ਅਪ 19 ਸੈਕਿੰਡ 85 ਪੁਆਇੰਟ ਆ ਬਾਈ ਜੀ ਸਮਾਂ, 19:85। ਇਹ ਬਾਈ ਜੀ ਉਰਲੇ ਪਾਸੇ ਭੱਜ ਗਿਆ। ਇਹ ਜਿੱਥੇ ਬਿੰਦਰ ਬੀਰਮੀ, ਰਾਜੂ ਵੀਰ ਦਾਖਾ, ਅਰਮਾਨਜੋਤ ਬੱਟਾ ਫੱਲੇਵਾਲ, ਬਿੰਦਰ ਬੀਰਮੀ, ਜੱਗੀ ਵੀਰ ਆਸੀ ਕਲਾਂ। ਸੋ ਇਹ ਜਿਹੜੇ ਉੱਪਰਲੇ ਪਾਸੇ ਟ੍ਰੇਨ ਦਾ ਬਾਈ ਜੀ ਥੋੜ੍ਹਾ ਜਿਹਾ ਨੇ। ਆ ਗਈ ਬਾਈ। ਅਪ 19 ਸੈਕਿੰਡ 75 ਪੁਆਇੰਟ ਬਾਈ ਜੀ ਸਮਾਂ ਲੱਗ ਗਿਆ, 19:75। ਜਾਨ ਜਾਨ ਬੰਗਾਂ ਛਣਕਾ ਕੇ ਮਿੱਤਰਾਂ ਦਾ ਨਾਂ ਪੁੱਛਦੀ। ਇਹ ਆ ਬਾਈ ਜੀ ਨੈਬ ਸਿੰਘ ਲੰਬੜਦਾਰ ਰਾਮਪੁਰ, ਗੋਲਡੀ ਰਾਮਪੁਰ, ਬੇਅੰਤ ਮਹੇਰਨਾ, ਸਤਵੰਤ ਮਹੇਰਨਾ ਜਿਹੜਾ ਆਪਣੇ ਵੱਲ ਭੱਜਿਆ। ਤੇ ਪਰਲੇ ਪਾਸੇ ਸਰਦਾਰ ਕਰਨੈਲ ਸਿੰਘ ਜੀ ਢੈਪੀ, ਹਰਵਿੰਦਰ ਸਮਾਣਾ ਇਟਲੀ, ਬੱਗਾ ਸਮਾਣਾ, ਜੀਤੂ ਢੈਪੀ, ਚੈਨੀ ਮੋਹਾਲੀ। ਇਹ ਕਰਨੈਲ ਸਿੰਘ ਢੈਪੀ ਦਾ, ਬੱਗੇ ਸਮਾਣੇ ਦਾ, ਇਹ ਗੋਲਡੀ ਰਾਮਪੁਰ ਦਾ, ਨੈਬ ਸਿੰਘ ਲੰਬੜਦਾਰ ਰਾਮਪੁਰ ਦਾ, ਮਹੇਰਨੇ ਵਾਲੇ ਬੇਅੰਤ ਹੋਣਾਂ ਦਾ, ਸਤਵੰਤ ਹੋਣਾਂ ਦਾ। ਇੱਥੇ ਵੀ ਗੱਲਾਂ ਫੁੱਫੜ ਦੀਆਂ।